ਪਿਤਾ ਨੂੰ ਵੀ ਜੇਲ੍ਹ 'ਚ ਤੜਫਾ ਤੜਫਾ ਕੇ ਮਾਰਿਆ। ਬੜਾ ਕਰੂਰ ਬਾਦਸ਼ਾਹ ਸੀ। ਦਿੱਲੀ ਦੀ ਧਰਤੀ ਤੇ ਕਿੰਨੇ ਫਕੀਰਾਂ ਨੂੰ ਮਾਰ ਕੇ ਉਹਦੇ ਸਰੀਰ ਦਿੱਲੀ ਗੇਟ, ਕਸ਼ਮੀਰੀ ਗੇਟ, ਲਾਹੌਰੀ ਗੇਟ ਟੰਗਿਆ ਕਰਦਾ ਸੀ ਉੱਥੇ, ਕਿਉਂਕਿ ਨਹੀਂ ਸੀ ਚਾਹੁੰਦਾ ਮੇਰੇ ਖਿਲਾਫ ਕੋਈ ਆਵਾਜ਼ ਉਠਾਏ। ਬੜਾ ਕਰੂਰ। ਹੁਣ ਐਸਾ ਕਰੂਰ ਬਾਦਸ਼ਾਹ, ਹੁਣ ਜਦੋਂ ਇਹ ਤਖਤ ਤੇ ਆਪਣੇ ਪਿਤਾ ਨੂੰ ਕੈਦ ਕਰਕੇ ਬੈਠ ਜਾਂਦਾ ਹੈ ਤੇ ਪੰਜਾਹ ਸਾਲ ਰਾਜ ਕੀਤਾ ਹੈ, ਸਭ ਤੋਂ ਕਰੂਰ। ਤੇ ਇਸ ਬਾਦਸ਼ਾਹ ਨੇ ਤਖਤ ਤੇ ਬੈਠਦੇ ਸਾਰ ਇਹ ਫੁਰਮਾਨ ਜਾਰੀ ਕੀਤਾ ਸੀ ਕਿ ਹਿੰਦੂ ਹਿੰਦੁਸਤਾਨ ਅੱਜ ਵਰਗਾ ਨਹੀਂ ਸੀ ਨਾ, ਅਫਗਾਨਿਸਤਾਨ, ਪਾਕਿਸਤਾਨ, ਇਹ ਸਾਰਾ ਇਲਾਕਾ ਇੱਕ ਇੱਥੋਂ ਦੇ ਵਸਨੀਕਾਂ ਕੋਲੋਂ ਲਿਆ ਜਾਂਦਾ ਸੀ ਬੜਾ ਭਾਰੀ, ਵੀ ਜਿਹੜਾ ਦੀਨ ਕਬੂਲ ਕਰੇਗਾ ਉਹਦੇ ਟੈਕਸ ਮਾਫ ਕੀਤੇ ਜਾਣਗੇ। ਇਸ ਨੇ ਮੰਦਰ ਵੀ ਤੋੜੇ। ਜਿਹੜੇ ਨਹੀਂ ਬਾਤ ਮੰਨਦੇ, ਰਾਜੇ ਨੂੰ ਦੋ ਭੁੱਖਾਂ ਹੁੰਦੀਆਂ ਨੇ। ਇੱਕ ਰਾਜੇ ਨੂੰ ਭੁੱਖ ਹੁੰਦੀ ਲੋਕ ਮੈਨੂੰ ਸਲਾਮ ਕਰਨ, ਦੂਸਰੀ ਰਾਜੇ ਮਸਲਾ ਨਹੀਂ ਹੈ। ਉਦੋਂ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਸੋਲਾਂ ਸੌ ਚੌਂਹਠ ਨੂੰ, ਕਿਉਂਕਿ ਸੋਲਾਂ ਸੌ ਛਪੰਜਾ ਨੂੰ ਔਰੰਗਜ਼ੇਬ ਬੈਠਦਾ ਹੈ, ਚੌਂਹਠ ਤੱਕ ਬੜੇ ਕਰੂਰ ਹੁਕਮ ਇਸ ਨੇ ਜਾਰੀ ਕਰ ਦਿੱਤੇ ਸੀ, ਲੋਕ ਡਰੇ ਵੀ ਸੀ। ਉਦੋਂ ਫਿਰ ਗੁਰੂ ਤੇਗ ਬਹਾਦਰ ਸਾਹਿਬ ਗੁਰੂ ਨਾਨਕ ਦੀ ਗੱਦੀ ਤੇ ਬਿਰਾਜਮਾਨ ਹੁੰਦੇ ਨੇ ਸੋਲਾਂ ਸੌ ਚੌਂਹਠ ਨੂੰ। ਤੇ ਜਦੋਂ ਬਕਾਲੇ ਦੀ ਧਰਤੀ ਤੇ ਬਾਬਾ ਮੱਖਣ ਸ਼ਾਹ ਆ ਕੇ ਗੁਰੂ ਨੂੰ ਪ੍ਰਗਟ ਕਰ, ਦੇਖੋ ਧਰਮੀ ਜਿਹੜਾ ਹੁੰਦਾ ਉਹਦੇ 'ਚ ਦਾਅਵਾ ਨਹੀਂ ਹੁੰਦਾ। ਜਿਹੜਾ ਦਾਅਵਾ ਕਰ ਰਿਹਾ ਉਹ ਧਰਮੀ। ਅੱਜ ਦਾਅਵੇ ਸਾਡੇ ਕੋਲ ਜ਼ਿਆਦਾ ਨੇ, ਧਰਮ ਹੁੰਦਾ ਨਹੀਂ। ਮੁਸ਼ਕਲ ਸਾਡੀ ਇਹ ਹੈ, ਧਰਮੀ 'ਚ ਦਾਅਵਾ ਨਹੀਂ ਹੁੰਦਾ। ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਧਰਮੀ ਉਹ ਹੁੰਦਾ, ਉਹਨੇ ਅਰਦਾਸ ਕੀਤੀ ਸੀ। ਖਿਆਲ ਕਰਿਓ, ਆਪਾਂ ਸਾਥੀ ਸੁੱਖ ਵੇਲੇ ਵੀ ਲੱਭਦੇ ਹਾਂ, ਦੁੱਖ ਵੇਲੇ ਵੀ ਲੱਭ। ਆਪਾਂ ਪਾਰਟੀ ਕਰਨੀ ਹੈ, ਧੀ ਪੁੱਤ ਦਾ ਜਨਮ ਦਿਨ ਮਨਾਉਣਾ ਹੈ, ਵਿਆਹ, ਤਾਂ ਵੀ ਆਪਾਂ ਸਾਥੀ ਲੱਭਦੇ ਹਾਂ ਨਾ। ਮਨੁੱਖ ਦੁੱਖ ਵੇਲੇ ਵੀ ਸਾਥੀ ਲੱਭਦਾ, ਸੁੱਖ ਵੇਲੇ ਵੀ ਸਾਥੀ ਲੱਭਦਾ, ਪਰ ਮੁਸ਼ਕਲ ਇਹ ਹੈ ਦੁਨੀਆ ਸੁੱਖ ਵੇਲੇ ਸਾਥੀ ਬਣਦੀ ਹੈ, ਦੁੱਖ ਵੇਲੇ ਬਣਦੀ ਨਹੀਂ ਕੋਈ। ਇਹ ਮੁਸ਼ਕਲ ਹੈ ਦੁਨੀਆ।